ਇਹ ਇਸ ਵੇਲੇ ਕਲਯੁਗ ਦਾ ਸਮਾਂ ਹੈ, ਉਹਦਾ ਦਬਾਅ ਹੈ। ਟੀਵੀ ਵੇਖਣ ਨੂੰ ਬੜਾ ਜੀ ਕਰੇਗਾ, ਹੋਰ ਲੋਕਾਂ ਦੇ ਤਮਾਸ਼ੇ ਵੇਖਣ ਨੂੰ ਜੀ ਕਰੇਗਾ। ਤੇ ਜਦੋਂ ਨਾਮ ਸਿਮਰਨ ਵਾਸਤੇ ਬੈਠਣਾ ਹੈ ਨਾ,
ਅੱਠ ਬਾਣੀ।
ਇਹ ਨਹੀਂ ਪਤਾ ਕਿਸੇ ਨੂੰ ਭਜਨ ਕਿਵੇਂ ਲੈਣਾ, ਕਿਵੇਂ ਕਰਨਾ। ਦੂਸਰੀ ਗੱਲ ਹੈ, ਜੇ ਬਹਿ ਗਿਆ ਤੇ ਫਿਰ ਜਿਸ ਵੇਲੇ ਨਾਮ ਸਿਮਰਨ ਕਰਨਾ, ਉਸ ਵੇਲੇ ਸਭ ਦੁਨੀਆ ਦੀਆਂ ਗੱਲਾਂ ਜਿਹੜੀਆਂ ਨੇ ਸਾਡੇ ਸਾਹਮਣੇ ਆ ਜਾਣੀਆਂ। ਤੇ ਕਈ ਆਦਮੀ ਆਂਹਦੇ ਨੇ ਵੀ ਜੀ ਨਾਮ ਸਿਮਰਨ ਦਾ ਕੀ ਫਾਇਦਾ ਹੈ, ਜਦੋਂ ਨਾਮ ਸਿਮਰਨ 'ਚ ਮਨ ਤੇ ਲੱਗਦਾ ਨਹੀਂ। ਜਿਹੜੇ ਸਕੂਲ 'ਚ ਬੱਚੇ ਪੜ੍ਹਨ ਜਾਂਦੇ ਨੇ ਨਾ, ਉਹ ਕਦੀ ਸ਼ਾਹੀ ਡੋਲ ਕੇ ਲੜ ਕੇ ਵੀ ਮੁੜੇ ਆਉਂਦੇ, ਮੁੰਡੇ ਨਾਲ ਬੇਰ ਖਾ ਕੇ ਮੁੜੇ ਆਉਂਦੇ ਨੇ, ਪਰ ਜਦੋਂ ਉਹਨਾਂ ਨੂੰ ਹੌਲੀ ਹੌਲੀ ਸਵਾਦ ਪੈ ਜਾਂਦਾ, ਫਿਰ ਉਹ ਵਕੀਲ, ਡਾਕਟਰ ਤੇ ਕਈ ਕੁਝ ਬਣਦੇ ਨੇ। ਇਸੇ ਤਰ੍ਹਾਂ ਹੀ ਨਾਮ ਸਿਮਰਨ ਵਾਲੇ ਪਾਸੇ ਜਿਹੜਾ ਜੀ ਨਹੀਂ ਲੱਗਦਾ। ਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਕੋਲ ਅਰਜ਼ ਕੀਤੀ ਸੀ, ਉਹਨਾਂ ਨੇ ਆਖਿਆ ਵੀ ਮਨ ਜਾਂਦਾ ਤੇ ਜਾਣ ਦੇ, ਦ੍ਰਿੜ ਕਰ ਰੱਖੋ ਸਰੀਰ। ਜੇ ਤੁਹਾਡਾ ਜੀ ਕਰਦਾ ਨਾ ਵੀ ਮੈਂ ਸੰਤਰੇ ਤੋੜ ਕੇ ਖਾ ਲਵਾਂ, ਮਨ ਤੇ ਨਹੀਂ ਕਾਬੂ 'ਚ ਰਿਹਾ, ਪਰ ਜੇ ਸਰੀਰ ਨੂੰ ਰੋਕ ਲਵੇ ਨਾ, ਤੇ ਜੁੱਤੀਆਂ ਤੋਂ ਬਚ ਜਾਏਗਾ ਆਦਮੀ, ਨਾ ਤੋੜੇ ਸੰਤਰੇ ਕਿਸੇ ਦੇ। ਇਸੇ ਤਰ੍ਹਾਂ ਹੀ ਜਿਹੜਾ ਬਾਂਦਰ ਹੈ ਨਾ, ਉਹਨੂੰ ਤੁਸੀਂ ਖੁੱਲ੍ਹਾ ਛੱਡਿਆ ਹੋਵੇ ਜਿਸ ਵੇਲੇ, ਤੇ ਉਹਦੇ ਕੱਪੜੇ ਪਾੜੇਗਾ, ਉਹਦੇ ਪਾੜੇਗਾ। ਪਰ ਜੇ ਤੁਸੀਂ ਸੰਗਲੀ ਨਾਲ ਬੰਨ੍ਹ ਕੇ ਦਿਓ, ਬਹਿੰਦਾ ਤੇ ਫਿਰ ਵੀ ਨਹੀਂ, ਪਰ ਉਹ ਕਿਸੇ ਦਾ ਨੁਕਸਾਨ ਨਹੀਂ ਜਾ ਕੇ ਕਰ ਸਕਦਾ।